ਜੇ ਤੁਸੀਂ ਕੱਲ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ ਕਿ 941 ਕਰੋੜ ਰੁਪਇਆ ਕੱਲ ਕਰਜ਼ਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਲੇਤਾ ਹੈ ਇੱਕ ਮਹੀਨੇ ਦੇ ਅੰਦਰ 4450 ਕਰੋੜ ਰੁਪਇਆ ਲੈ ਲਿਆ ਪਿਛਲੇ 20 ਮਹੀਨਿਆਂ ਦੇ ਅੰਦਰ 60000 ਕਰੋੜ ਰੁਪਇਆ ਕਰਜ਼ਾ ਲੈ ਚੁੱਕਿਆ ਹੈ ਇੱਕ ਕੋਈ ਸਕੀਮ ਚੱਲਦੀ ਦਿਖਾ ਦਿਓ ਕੋਈ ਸੜਕ ਰਿਪੇਅਰ ਹੁੰਦੀ ਦਿਖਾ ਦਿਓ ਕੋਈ ਚੀਜ਼ ਨਵੀਂ ਬੰਦ ਹੀ ਦਿਖਾ ਦਿਓ ਜਾਂ ਕਿਸੇ ਨੂੰ ਕੋਈ ਸਹੂਲਤ ਦਿੱਤੀ ਦਿਖਾ ਦਿਓ 60000 ਕਰੋੜ ਚਾੜ ਕੇ ਕਰਜ਼ਾ ਹੈ ਕੱਲਾ ਕੀ ਕੰਮ ਕੀਤਾ ਹੈ ਆਪਣੇ ਇਸ਼ਤਿਹਾਰ ਹਿੰਦੁਸਤਾਨ ਦੇ ਕੋਨੇ-ਕੋਨੇ ਚ ਕਰੋੜਾਂ ਰੁਪਇਆ ਇਸ਼ਤਿਹਾਰਾਂ ਤੇ ਲਾਇਆ ਆਪਣੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਵੱਡੇ-ਵੱਡੇ ਜੈੱਟ ਖਰੀਦੇ ਉਹਨਾਂ ਨੂੰ ਕੇਜਰੀਵਾਲ ਨੂੰ ਲਿਜਾਣ ਵਾਸਤੇ ਇਕੱਲੇ ਲੁੱਟਣ ਦਾ ਕੰਮ ਕਰ ਰਹੇ 60 ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈਜੀ ਹਾਲਾਤ ਬਣੀ ਜਾਂਦੀ ਹੈ ਅਗਲੇ 3 ਸਾਲਾਂ ਦਾ ਤਾਂ ਤਾ 3-400 ਕਰੋੜ ਇਕੱਠਾ ਕਰਜ਼ਾ ਲੈ ਲੈਣਗੇ ਉਹਦੇ ਬਾਅਦ ਲਾਊਗਾ ਕੌਣ ਇਹਨਾਂ ਨੂੰ ਤਾਂ ਫਿਕਰ ਨਹੀਂ ਹੈ ਫਿਰ ਅਗਲੀ ਸਰਕਾਰ ਤੇ ਛੱਡ ਦੰਗੇ ਆ ਤਾਂ ਲੁੱਟ ਕੇ ਚਲੇ ਜਾਵਾਂਗੇ ਸੋ ਮੈਂ ਪੰਜਾਬ ਦੀ ਜਨਤਾ ਨੂੰ ਅਵੇਅਰ ਕਰਨਾ ਚਾਹਣਾ ਹੈ ਸਰ ਜੇ ਇਹ ਐਡੀ ਲੁੱਟ ਕੀਤੀ ਤੁਸੀਂ ਕਹਿ ਰਹੇ ਹੋਗੇ ਜੇ ਤੁਹਾਡੀ ਸਰਕਾਰ ਆਉਂਦੀ ਹੈ ਰਿਕਵਰ ਕੀਤਾ ਜਿਓ ਸਰ ਆਹ ਤਾਂ ਇੱਕ ਐਜੀ ਚੀਜ਼ ਹੈ ਇਹਨਾਂ ਨੂੰ ਤਾਂ ਬਖਸ਼ਿਆ ਨਹੀਂ ਜਾਊਗਾ ਕਿਸੇ ਦੀ ਵੀ ਸਰਕਾਰ ਹੈ ਕੋਈ ਨਹੀਂ ਬਖਸ਼ੂਗਾ ਕਿਉਂਕਿ ਜਿੰਨੀ ਲੁੱਟ ਇਹਨਾਂ ਨੇ ਕੀਤੀ ਹੈ ਜੋ ਪੰਜਾਬ ਨੂੰ ਤਬਾਹ ਕੀਤਾ ਹੈ ਜਿਸ ਲੈਵਲ ਤੇ ਇਹਨਾਂ ਨੇ ਕਰਪਸ਼ਨ ਕਰ ਰਿਆ ਹੈ ਇਹ ਤਾਂ ਰਿਕਾਰਡ ਕੈਮ ਕੀਤਾ ਹੈ